ਹਾਏ ਹਾਏ, ਜ਼ੁਕਾਮ ਨੇ ਨਾ ਜਮੀ ਤਪਾ ਰੱਖਿਆ। ਦਿਨ ਤਾਂ ਲੰਘ ਜੂਗਾ, ਰਾਤ ਲੰਘਾਉਣੀ ਔਖੀ ਹੋ ਜੂਗੀ।
ਲੈ ਆ ਮੈਡਮ ਆ ਬੈਠੀ ਐ। ਮੈਨੂੰ ਤਾਂ ਐਂ ਮੈਂ ਰੋਟੀ ਲੱਗੀ ਹੋਣੀ ਪਕਾਉਣ, ਐਡੀ ਧੁੱਪ ਚੜ੍ਹੀ ਐ ਬਾਹਰ। ਆ ਰੋਟੀ ਰੋਟੀ ਬਣਾਉਣ ਦਾ ਜਰਾ ਦਰੂਦਾ ਹੈ ਨਹੀਂ ਕੋਈ?
ਕੌਣ ਆ?
ਤੂੰ ਹੋਰ ਕੌਣ?
ਲੈ ਦੱਸ ਪ੍ਰੀਤ, ਤੈਨੂੰ ਆਪ ਨੂੰ ਪਤਾ ਹੈ ਨਾ, ਤੂੰ ਨਿਆਣੀ ਥੋੜੀ ਹੈ ਵੀ ਮੈਂ ਬਿਮਾਰ ਹੋ ਰਹੀ ਹਾਂ ਕੱਲ ਦੀ, ਮੈਨੂੰ ਇੰਨਾ ਜ਼ੁਕਾਮ ਲੱਗ ਰਿਹਾ ਹੈ, ਨੱਕ ਮੈਥੋਂ ਸੰਭਦਾ ਨਹੀਂ ਹੈ ਕਿ ਤੂੰ ਰੋਟੀ ਬਣਾ ਲੈ। ਲੈ ਸਾਰੇ ਟੱਬਰ ਨੂੰ ਲਾਗ ਲਾਉਣੀ ਹੈ ਮੈਂ ਜ਼ੁਕਾਮ ਦੀ।
ਬਿਮਾਰ ਤਾਂ ਭਾਈ ਸਾਰੇ ਹੋ ਰਹੇ ਨੇ, ਹੁਣ ਮੇਰੇ ਬੱਖੀ 'ਚ ਦਰਦ ਹੋਈ ਜਾਂਦਾ ਹੈ, ਮੈਂ ਵੀ ਤਾਂ ਝਾੜੂ ਲਾਉਂਦੀ ਫਿਰਦੀ ਆ। ਹੁਣ ਇਹ ਤਾਂ ਬੇਲਿਆਂ ਨੂੰ ਥੋੜੀ ਕੋਈ ਦੇਊਗਾ ਇੱਥੇ ਪਰੌਂਠੇ ਪਕਾ ਕੇ। ਰੋਟੀ ਤਾਂ ਦੇਖ ਲੈ ਪਕਾਉਣੀ ਪਊਗੀ ਬਈ, ਚਾਹੇ ਰੋ ਕੇ ਪਕਾ ਚਾਹੇ ਹੱਸ ਕੇ ਪਕਾ।
ਮੈਨੂੰ ਤਾਂ ਐ ਨਹੀਂ ਪਤਾ ਲੱਗਦਾ ਵੀ ਤੇਰੇ ਦਰਦ ਕਦੋਂ ਹੋਣ ਲੱਗ ਗਿਆ, ਦੱਸਿਆ ਤਾਂ ਹੈ ਨਹੀਂ। ਨਾਲੇ ਮੈਥੋਂ ਨਾ ਬਈ ਤੇਰੇ ਵਾਂਗੂ ਝੂਠ ਨਹੀਂ ਬੋਲਿਆ ਜਾਂਦਾ, ਮੇਰਾ ਤਾਂ ਤੈਨੂੰ ਦਿਖਦਾ ਹੀ ਹੋਣਾ।
ਝੂਠ ਝਾੜ ਮੈਂ ਕੋਈ ਨਹੀਂ ਬੋਲਦੀ, ਤੇ ਨਾਲੇ ਮੈਨੂੰ ਦਿਖਾਵਾ ਨਹੀਂ ਕਰਨਾ ਹੁੰਦਾ। ਜੇ ਮੇਰੇ ਦਰਦ ਹੁੰਦਾ ਵੀ ਹੈ, ਮੈਂ ਕਿਸੇ ਤੇ ਨਹੀਂ ਡੇਗਦੀ ਵੀ ਮੇਰਾ ਕੰਮ ਉਹ ਕਰ ਦੂੰ, ਮੈਂ ਤਾਂ ਆਪਦੇ ਕੰਮ ਆਪ ਕਰਦੀ ਆ। ਤੇ ਨਾਲੇ ਮੇਰੇ ਤੋਂ ਬਈ ਆਸ ਨਾ ਰੱਖ ਵੀ ਮੈਂ ਪਕਾ ਦੂੰਗੀ ਤੇਰੀਆਂ ਰੋਟੀਆਂ।
ਆਪਦੇ ਕੰਮ ਮੈਂ ਕਿਹੜਾ ਕਿਹਾ, ਨਾਲੇ ਆਪਦੇ ਕੰਮਾਂ ਨੂੰ ਕਿਹੜਾ ਆਪਾਂ ਨੇ ਕੰਮ ਵੰਡੇ ਹੋਏ ਨੇ, ਰੋਜ਼ ਰਲ ਮਿਲ ਕੇ ਕਰਦੀ ਆ। ਕੋਈ ਨਾ ਮੈਂ ਚਾਚੀ ਨੂੰ ਬੁਲਾ ਲਿਆਉਂਗੀ, ਦੋ ਰੋਟੀਆਂ ਲਾ ਜੂਗੀ, ਤੁਹਾਡਾ ਤਾਂ ਬੋਬਰ ਭਰੂਗੀ ਏ।
ਮੈਨੂੰ ਤਾਂ 3 ਦਿਨ ਹੋ ਗਏ ਤੇਰੇ ਮੂੰਹ ਕੋ ਨਹੀਂ ਦੇਖਦੀ ਨੂੰ, 3 ਦਿਨ ਹੋ ਗਏ ਕਹਿੰਦੇ ਨਹੀਂ ਮੈਨੂੰ ਤਾਂ ਜ਼ੁਕਾਮ ਹੋ ਗਿਆ, ਜ਼ੁਕਾਮ ਹੋ ਗਿਆ, ਹਜੇ ਤੱਕ ਤੇਰਾ ਜ਼ੁਕਾਮ ਹੀ ਨਹੀਂ ਹਟਿਆ।
ਨਾ ਦਵਾਈ ਦਵਾ ਕੇ ਲਿਆਂਦੀ ਤੀ ਮੈਨੂੰ ਵੀ ਤਾਂ ਮੇਰਾ ਜ਼ੁਕਾਮ ਹਟ ਗਿਆ।
ਫਿਰ ਦਵਾਈ ਭਾਈ ਤੂੰ ਲਿਆ, ਤੇਰੇ ਘਰ ਵਾਲ ਦਵਾ ਕੇ ਲਿਆ, ਵੀ ਮੈਂ ਤੈਨੂੰ ਕਾਹਦੇ ਤੇ ਦਵਾ ਕੇ ਲਿਆਵਾਂ?
ਚੱਲ ਚੰਗਾ ਪ੍ਰੀਤ, ਮੇਰੇ ਨਾਲ ਮਗਜ ਖਪਾਈ ਨਾ ਕਰ ਬਈ, ਮੈਥੋਂ ਇੰਨਾ ਬੋਲੇ ਨਹੀਂ ਜਾਂਦਾ, ਮੇਰਾ ਦੁੱਖ ਦਾ ਸਿਰ ਹੈ, ਠੀਕ ਹੈ ਨਾ? ਚਾਰ ਕਮਰੇ ਨੇ ਤੇ ਆਹੀ ਝਾੜੂ ਲਾਉਂਦੀ ਤੂੰ ਔਖੀ ਹੋ ਗਈ, ਦੋ ਤਾਂ ਰੋਟੀਆਂ ਨੇ, ਮੈਂ ਤਾਂ ਖਾਂਦੀ ਹੋ ਨਹੀਂ, ਤੁਸੀਂ ਆਪਦੀ ਪਕਾ ਲੈ ਤੂੰ, ਨਾ ਉਹ ਖਾਵੇ ਨਾ ਮੈਂ ਖਾਵਾਂ।
ਝਾੜੂ ਲਾਉਂਦੀ ਮੈਂ ਔਖੀ ਨਹੀਂ ਹੋਈ, ਤੈਨੂੰ ਵੀ ਨਾ ਉਹ ਢਾਬਾ ਪੈ ਗਿਆ, ਕਹਿੰਦੇ ਹੁੰਦੇ ਨਾ ਵੀ ਇੱਕ ਦਿਨ ਕਰਤਾ, ਦੋ ਦਿਨ ਕਰਤਾ, ਹੁਣ ਤੂੰ ਭਾਲਦੀ ਆ ਵੀ ਰੋਜ਼ ਇਹੀ ਕਰੀ ਜਾਵੇ।
ਚੱਲ ਮੈਂ ਤਾਂ ਪਾਲਦੀ ਆ।
ਤੂੰ ਨਹੀਂ ਖਾਂਦੀ ਭਾਈ 100 ਵਾਰ ਨਾ ਖਾ, ਪਰ ਡੈਡੀ ਦੀਆਂ, ਇਸ਼ੂ ਦੀਆਂ ਤੇ ਮੇਰੀਆਂ ਰੋਟੀਆਂ ਪਕਾ ਦੇ।
ਆਪਾਂ ਤੋਂ ਨਹੀਂ ਪੱਕਦੀ।
ਪੱਕਦੀ ਕਿਵੇਂ ਨਹੀਂ? ਤੂੰ ਕਮਾਲ ਕਰਦੀ ਆ, ਫੋਨ ਚਲਾਉਣ ਵੇ ਤਾਂ ਤੈਨੂੰ ਕੁਛ ਹੁੰਦਾ ਨਹੀਂ। ਮੈਂ ਤੇ ਇੱਕ ਘੰਟਾ ਹੋ ਗਿਆ ਤੇਰੇ ਮੂੰਹ ਕਣੀ ਦੇਖਦੀ ਨੂੰ, ਫੋਨ ਤੇ do do ਲੱਗੀ ਪਈ ਆ ਉਂਗਲਾਂ ਮਾਰਨ।
ਉਂਗਲਾਂ ਮਾਰਨ ਨੂੰ ਮੈਂ ਤੇਰੇ ਵਾਂਗੂ ਨਾ ਕੋਈ ਮੋਬਾਈਲ 'ਚ ਊਟ ਪਟਾਂਗ ਨਹੀਂ ਦੇਖਦੀ, ਕੋਈ ਚੱਜ ਦਾ ਕੰਮ ਸਿੱਖਿਆ ਵੀ ਆਹ ਕੀ ਹੁੰਦਾ ਜੈ ਖਾਣੇ ਦਾ ਨੁਕਸਾ ਦੱਸ ਦੂਗਾ ਕੋਈ ਜ਼ੁਕਾਮ ਦਾ।
ਨਾ ਕਿਉਂ ਗਪੌੜ ਛੱਡੀ ਜਾਨੀ ਐ? ਆਖੇ ਮੈਂ ਤਾਂ ਦਵਾਈ ਦੇਖਦੀ ਤੀ। ਮੈਨੂੰ ਪੂਰਾ ਘੰਟਾ ਹੋ ਗਿਆ ਸੁਣਦੀ ਨੂੰ, ਮੇਰੇ ਕੰਨ ਵੀ ਅੱਕ ਗਏ ਹੁਣ ਤਾਂ ਸੁਣ ਸੁਣ ਕੇ। ਆ ਇੱਕੇ ਗਾਣਾ ਬਾਰ-ਬਾਰ ਸੁਣੀ ਜਾਨੀ ਐ, ਆ ਖੜ ਖੜ ਦੇਖੇ ਦੁਨੀਆ, ਜਦੋਂ ਜੱਟ ਤੁਰਦਾ ਏ ਮੇਰੇ ਨਾਲ। ਆ ਪਤਾ ਨਹੀਂ ਕਿਹੜੀ ਹੈ ਇਹ, ਆਹ Lovepreet Ghumaan, ਸਵੇਰ ਦੀ ਇਸੇ ਤੇ ਲੱਗੀ ਪਈ ਆ ਗਾਣਾ ਸੁਣਨ।
ਮੈਂ ਤਾਂ ਸੁਣੂੰਗੀ, ਮੈਂ ਤਾਂ ਰੀਲ ਵੀ ਬਣਾਉਂਗੀ, ਠੀਕ ਹੈ ਨਾ? ਤੂੰ ਮੱਚ।
ਮੈਂ ਕਿਹਾ ਮੱਚਾ ਨਾ, ਆਹੀ ਕੰਮਾਂ ਜੋਗਰੀ ਰਹਿ ਗਈ ਤੂੰ ਹੁਣ ਰੀਲਾਂ ਬਣਾਉਣ ਜੋਗਰੀ। ਮੈਂ ਕਰਦੀ ਆ ਬਾਈ ਨੂੰ ਫੋਨ, ਕਹੂੰਗੀ ਇਹਦੇ ਹੱਥ ਦੀਆਂ ਪੱਕੀਆਂ ਖਾ ਲਈਏ, ਖਵਾਊਗੀ ਤੁਹਾਨੂੰ ਗੁਲਗੁਲੇ।
ਤੂੰ ਕਰਦੇ ਪੜੀਏ ਜਿਹਨੂੰ ਫੋਨ ਕਰਨਾ, ਮੇਰੇ ਨਾਲ ਬਹਿਸਬਾਜ਼ੀ ਨਾ ਕਰ, ਠੀਕ ਹੈ ਨਾ ਬਾਲੀ ਮੇਰਾ ਗਲਾ।
ਫਿਰ ਮੇਰੀ ਗੱਲ ਸੁਣ ਲੈ, ਰੋਟੀ ਤਾਂ ਤੈਨੂੰ ਕਿਸੇ ਵੀ ਹਿੱਲੇ 'ਚ ਬਣਾਉਣੀ ਪਊਗੀ ਤਾਂ ਬਣਾਉਣੀ ਪਊਗੀ। ਉਹ ਬੈਠਾ ਬਾਪੂ ਬਾਹਰ ਭੁੱਖਾ, ਜਿਵੇਂ ਬੈਠਾ ਉਵੇਂ ਬੈਠਾ ਰਹੂਗਾ।
ਕੋਈ ਨਾ, ਬਾਪੂ ਨੂੰ ਪਤਾ ਵੀ ਹੈ ਵੀ ਮੈਂ ਕਿਹੜਾ ਰੋਜ਼ ਹੀ ਵਿਹਲੀ ਬਹਿਨੀ ਆ। ਪਹਿਲਾਂ 3-2.5 ਸਾਲ ਹੋ ਗਏ ਮੈਂ ਹੀ ਥੱਪਦੀ ਆਈ ਆਂ ਇਹਨਾਂ ਦੀਆਂ ਰੋਟੀਆਂ।
ਨਾਲੇ ਕੋਈ ਗੱਲ ਨਹੀਂ, ਜੇ ਬਾਪੂ ਦਾ ਪੇਟ ਭਰਨਾ ਤੂੰ ਭਰ ਦੇ, ਤੇਰਾ ਕਿਹੜਾ ਕੁਛ ਲੱਗਦਾ ਨਹੀਂ, ਮੇਰਾ ਕੱਲੀ ਦਾ ਲੱਗਦਾ ਹੈ।
ਨਾ ਐ ਤਾਂ ਫਿਰ ਤੈਨੂੰ ਢਾਵਾਂ ਹੀ ਪੈ ਜਾਊਗਾ, ਜੇ ਮੈਂ ਅੱਜ ਕੰਮ ਕਰਤੇ ਕੱਲ ਨੂੰ ਤੂੰ ਫੇਰ ਮੇਰੇ ਹੱਥ ਦੀਆਂ ਰੋਟੀਆਂ ਭਾਲੇਂਗੀ। ਨਾ ਭਾਈ, ਆਪਣੇ ਤੋਂ ਤਾਂ ਗੋਲਾ ਧੰਦਾ ਹੁੰਦਾ ਨਹੀਂ। ਮੈਂ ਤਾਂ ਜਿੰਨੇ ਕੁ ਕੰਮ ਹੋਣਗੇ ਕਰ ਦੂੰਗੀ, ਪਰ ਰੋਟੀ ਰੋਟੀ ਤਾਂ ਮੈਥੋਂ ਪੱਕਦੀ ਨਹੀਂ, ਸਿੱਧੀ ਜੀ ਗੱਲ ਹੈ।
ਤੂੰ ਵੱਡੀ ਗਰਦੌਰਨੀ ਨਾ ਬਣ, ਠੀਕ ਹੈ ਨਾ? ਆਪਦੀ ਗਰਦੌਰੀ ਘੋਟਦੀ ਵਿੱਚ। ਇੱਕ ਗੱਲ ਸੁਣ ਲੈ ਮੈਥੋਂ, ਹੁਣ ਸੁਣ ਲੈ, ਕੱਲ ਨੂੰ ਸੁਣ ਲਈ, ਪਰਸੋਂ ਨੂੰ ਸੁਣ ਲਈ, ਜਦੋਂ ਤੱਕ ਮੇਰਾ ਜ਼ੁਕਾਮ ਨਹੀਂ ਹਟਦਾ, ਮੈਂ ਠੀਕ ਨਹੀਂ ਹੁੰਦੀ, ਮੈਂ ਤਾਂ ਕੋਈ ਕੰਮ ਨੂੰ ਹੱਥ ਲਾਉਂਦੀ ਨਹੀਂ।
ਚੱਲ ਠੀਕ ਹੈ, ਜੇ ਤੇਰੀ ਹਿੰਡ ਹੈ ਨਾ, ਮੇਰੀ ਵੀ ਆਹ ਹਿੰਡ ਆ ਪਿਆ ਝਾੜੂ। ਮੈਂ ਵੀ ਬਰਾਬਰ ਬੈਠਦੀ ਉਰੇ ਆ ਕੇ, ਮੈਂ ਵੀ ਦੇਖਦੀ ਆ ਵੀ ਕਿਹੜਾ ਝਾੜੂ ਲਾਉਂਦਾ ਤੇ ਕਿਹੜਾ ਰੋਟੀ ਪਕਾਉਂਦਾ।
ਬਹਿ ਜਾ ਬਹਿ ਜਾ, ਕੋਈ ਚੱਕਰ ਨਹੀਂ, ਬਹਿ ਜਾ।
ਹਾਂ, ਤੇ ਨਾਲੇ ਆਹ ਪੈਰ ਜੇ ਨਾ ਹੇਠਾਂ ਧਰ ਕੇ ਬੈਠ।
100 ਵਾਰ ਬਹਿ ਜਾ। ਕਿਉਂ ਦਾਜ ਚ ਲਈ ਤੀ?
ਦਾਜ ਚ ਲਿਆਈ ਤੀ ਮੈਂ, ਉਹ ਪਿਆ ਮੇਰਾ ਅੰਦਰ ਸਾਂਭਿਆ ਆ। ਤੇਰੇ ਵਾਂਗੂ ਕਾਲੇ ਗਿੱਟੇ ਤਾਂ ਧਰ ਕੇ ਨਾ ਕਾਲਾ ਨਹੀਂ ਕਰਿਆ ਆਪਦਾ ਦਾਜ।
ਤੂੰ ਬੱਸ ਕਰ, ਬੱਸ ਕਰ, ਇਹੋ ਜਿਹਾ ਤੇਰਾ ਬੁੱਥਾ ਵੀ ਨਹੀਂ ਜਿਹੇ ਜਿਹੇ ਮੇਰੇ ਗਿੱਟੇ ਨੇ। ਨਹਾਉਂਦੀ ਤਾਂ ਤੂੰ ਨਹੀਂ ਤੰਨ ਤੰਨ ਦਿਨ ਆ ਕੇ ਮੇਰੇ ਗਿੱਟੇ ਕਾਲੇ ਨੇ।
ਸਾਰਿਆਂ ਨੂੰ ਪਤਾ ਵੀ ਕੌਣ ਨਹਾਉਂਦਾ ਕੌਣ ਨਹੀਂ ਨਹਾਉਂਦਾ, ਠੀਕ ਹੈ?
ਚੱਲ ਚੰਗਾ ਚੰਗਾ
ਤੇ ਮੇਰੀ ਗੱਲ ਹੁਣ ਨਾ ਚੰਗੀ ਤਰ੍ਹਾਂ ਸੁਣ ਲੈ, ਮੈਨੂੰ ਹੁਣ ਅੱਜ ਤੋਂ ਬਾਅਦ ਕਹਿ ਨਾ ਦੇਈਂ ਵੀ ਆਹ ਕੰਮ ਕਰਦੇ ਆਹ ਕੰਮ ਕਰਦੇ। ਆਪਦਾ ਜੇ ਕੁਝ ਕਰਨਾ ਹੋਇਆ ਤਾਂ 100 ਵਾਰੀ ਕਰੀ, ਮੈਨੂੰ ਟੋਕਣ ਦੀ ਲੋੜ ਨਹੀਂ। ਜਿਵੇਂ ਤੂੰ ਬੈਠੀ ਹੈ ਨਾ, ਮੈਂ ਵੀ ਸੋਨੀ ਆ ਬਈ ਜਾ ਕੇ ਅੰਦਰ।
ਚੰਗਾ, ਜਾ ਸੋ ਜਾ, ਸੋ ਜਾ, ਤੇਰੀ ਤਾਂ ਨੀਂਦ ਨਹੀਂ ਪੂਰੀ ਹੋਈ ਬਈ, ਸੋ ਜਾ ਤੂੰ, ਸਾਰਾ ਰਾਤ ਫੈਕਟਰੀ 'ਚ ਕੰਮ ਕਰਕੇ ਆਈ ਐ, ਥੱਕ ਗਈ ਹੋਣੀ।
ਮੈਨੂੰ ਕੋਈ ਠੇਕਾ ਲਿਆ।
ਪਤਾ ਨਹੀਂ ਸਹੁਰੀਆਂ ਕਾਟੋ ਕਲੇਸ਼ੀ ਨਾ ਕਰੀ ਜਾਂਦੀਆਂ ਹੁਣ, ਸ਼ਾਂਤੀ ਲੱਗਦੀ ਆ। ਚੱਲ ਖਾਈਏ ਰੋਟੀ ਤਾਂ ਬੁਰਕੀ ਆ ਕੇ, ਭੁੱਖ ਲੱਗੀ ਪਈ ਹੈਗੀ। ਉਹ ਭਾਈ ਕੁੜੀਏ, ਉਹ ਛੋਟੀ ਕੁੜੀਏ, ਲਿਆ ਭਾਈ ਰੋਟੀ ਰੂਟੀ ਖਾ ਲਈਏ। ਲੈ
ਹਾਂਜੀ ਬਾਪੂ ਜੀ।
ਰੋਟੀ ਰਾਟੀ ਖਾ ਲੈਂਦੇ ਭਾਈ।
ਉਹ ਰੋਟੀ ਖਾਣੀ ਏ?
ਹਾਂ ਭਾਈ।
ਉਹ ਮਾੜਾ ਜਿਹਾ ਉਹਨੂੰ ਲਵਪ੍ਰੀਤ ਨੂੰ ਮਾੜੀ ਜਿਹੀ ਬਾਹ ਮਾਰੀ ਆਵਾਜ਼ ਵੱਡੀ ਨੂੰ। ਮੇਰੇ ਤਾਂ ਨਾ ਸਿਰ ਬਾਹਲਾ ਫਟੀ ਜਾਂਦਾ, ਪਤਾ ਨਹੀਂ ਕੀ ਹੋ ਗਿਆ।
ਕੀ ਫਿਰ ਭਾਈ ਡਾਕਟਰ ਬੁਲਾ ਲੈਣਾ ਸੀਗਾ।
ਮੈਂ ਤਾਂ ਗੋਲੀਆਂ ਵੀ ਦੋ ਲੈ ਲੀਆਂ। ਜਦੋਂ ਆਉਂਦੇ ਆ ਨਾ ਉਹ ਇਸ਼ੂ, ਫਿਰ ਦੇਖਦੀ ਹਾਂ, ਦਿਖਾ ਕੇ ਆਉਣੀ ਆ, ਮੈਨੂੰ ਲੱਗਦਾ ਬੁਖਾਰ ਚੜ ਰਿਹਾ ਹੈਗਾ।
ਚੱਲ ਕੋਈ ਨਾ।
ਹਾਏ ਮੈਂ ਮਰ ਜਾ। ਉਹਨੂੰ ਕਹਿ ਦੋ ਮਾੜੀ ਜਿਹੀ ਲਿਆ ਦੂਗੀ ਰੋਟੀ।
ਹਾਂ ਹਾਂ, ਕਹਿ ਦੇਣਾ ਪੁੱਤ, ਪੈ ਜਾ ਕੋਈ ਨਾ ਤੂੰ। ਉਹ ਭਾਈ ਵੱਡੀ, ਉਹ ਕੁੜੀਏ, ਇਹ ਇੱਧਰਲੇ ਅੰਦਰ ਬੜੀ ਬੈਠੀ ਹੋਊ ਮੈਨੂੰ ਲੱਗਦਾ। ਉਹ ਭਾਈ ਰੋਟੀ ਰੂਟੀ ਦੇ ਦਿਓ ਕੋਈ।
ਹਾਂ ਬਾਪੂ।
ਉਹ ਰੋਟੀ ਲਿਆਓ ਭਾਈ, ਖਾ ਲਈਏ।
ਹਾਏ ਹਾਏ, ਕੀ ਹੋ ਗਿਆ ਬਾਪੂ? ਮਾੜਾ ਜਿਹਾ ਹੌਲੀ ਵੀ ਬੋਲ ਪਿਆ ਕਰੋ, ਬੰਦਾ ਨਾ ਦੋ ਘੜੀ ਆਰਾਮ ਵੀ ਕਰਦਾ ਹੁੰਦਾ ਹੈ। ਬੰਦੇ ਦੀ ਸਿਹਤ ਨਾ ਠੀਕ ਹੋਵੇ, ਆਪ ਐ ਸਿਰ ਪਾੜਨ ਵਾਲਾ ਕਰ ਰੱਖਿਆ ਜਮੀ।
ਕੀ ਹੋ ਗਿਆ ਭਾਈ ਹੁਣ ਤੈਨੂੰ?
ਮੇਰਾ ਤਾਂ ਜਮੀ
ਉਹਦਾ ਤੂੰ ਵੀ ਸਿਰ ਜਾ ਫੜੀ ਬੈਠੀ ਐ।
ਸਿਰ ਕਿੱਥੇ ਬਾਪੂ, ਤੈਨੂੰ ਪਤਾ ਤਾਂ ਹੈਗਾ 3 ਦਿਨ ਹੋ ਗਏ ਮੇਰਾ ਤਾਂ ਜ਼ੁਕਾਮ ਹੀ ਨਹੀਂ ਹਟਦਾ। ਉਹਦੇ ਕਾਰਨ ਹੱਡ ਭੰਨਣੀ ਜੀ ਲੱਗ ਰਹੀ ਹੈ। ਜੈਰੋਈ ਦੀ ਨਾ ਤਾਂ ਹਟੇ, ਦੋ ਤਾਂ ਗੋਲੀਆਂ ਲੈ ਲਈਆਂ, ਇੰਨੀਆਂ ਤਾਂ ਗੋਲੀਆਂ ਵੀ ਨਹੀਂ ਲਈਆਂ ਜਾਂਦੀਆਂ। ਕੀ ਗੱਲ?
ਰੋਟੀ ਕਹਿੰਦਾ ਸੀ ਭਾਈ ਮੈਂ ਤਾਂ।
ਰੋਟੀ ਤਾਂ ਫਿਰ ਬਾਪੂ ਤੈਨੂੰ ਪਤਾ ਹੀ ਹੈ ਹੁਣ ਉਹੀ ਬਣਾਊਗੀ, ਰੋਜ਼ ਹੀ ਬਣਾਉਂਦੀ ਆ, ਉਹਨੂੰ ਕਹਿ ਦੇ 2 ਦਿਨ ਹੋਰ ਬਣਾ ਦੂਗੀ, ਕੋਈ ਮੇਰਾ ਸਰੀਕਾ ਥੋੜੀ ਕਰਨਾ ਹੈ।
ਉਹ ਤਾਂ ਗੱਲ ਠੀਕ ਆ ਭਾਈ, ਉਹ ਤਾਂ ਆਪ ਮੜਾਸਾ ਮਾਰੀ ਫਿਰਦੀ ਆ। ਕੋਈ ਚੰਗੇ ਜਿਹੇ ਡਾਕਟਰ ਤੋਂ ਦਵਾਈ ਲੈ ਲਓ ਫਿਰ, ਐ ਥੋੜੋ ਸਰੂਗਾ। ਹੁਣ ਦੱਸੋ ਰੋਟੀ ਇੱਥੇ ਗਵਾਂਢੀ ਲਾ ਕੇ ਜਾਣਗੇ ਭਾਈ।
ਮੜਾਸਾ ਉਹਨੂੰ ਕੀ ਹੋ ਗਿਆ?
ਪਤਾ ਨਹੀਂ, ਉਹ ਕਹਿੰਦੀ ਸਿਰ ਮੇਰਾ ਦੁਖੀ ਜਾਂਦਾ, ਹੁਣ ਗਈ ਅੰਦਰ ਨੱਕ ਸਿਣਕਦੀ।
ਹੇ ਰਾਮ, ਉਹਦਾ ਸਿਰ ਦੁਖਣ ਲੱਗ ਗਿਆ ਕਿ ਆ 5 ਮਿੰਟ ਦੀ ਗੱਲ ਐ, ਉਰੇ ਮੈਂ ਬੈਠੀ ਤੀ ਤੇ ਮੇਰਾ ਨਾ ਇੰਨਾ ਸਿਰ ਦੁਖੀ ਜਾਵੇ, ਨਾਲੇ ਤਾਂ ਉਦੋਂ ਮੈਂ ਗੋਲੀ ਨਹੀਂ ਲਈ ਤੀ, ਹਾਲੇ ਹੁਣ ਲਈ ਐ ਗੋਲੀ।
ਪਤਾ ਨਹੀਂ।
ਆ ਕੇ ਮੇਰੇ ਨਾਲ ਇੰਨਾ ਕੁੱਤ ਕਲੇਸ਼ ਕਰਕੇ ਗਈ ਐ ਨਾ ਰੰਡੀ ਰੋਣਾ, ਬਸ ਬਾਪੂ ਪੁੱਛਣਾ। ਮੈਨੂੰ ਕਹਿੰਦੀ ਮੇਰੀ ਵੀ, ਕਹਿੰਦੀ ਫਿਰ ਪੱਥਰ ਤੇ ਲਕੀਰ ਐ, ਜੇ ਤੂੰ ਨਹੀਂ ਰੋਟੀ ਪਕਾਉਂਦੀ ਰੋਟੀ ਮੈਂ ਵੀ ਨਹੀਂ ਪਕਾਉਂਦੀ। ਹੁਣ ਉਹਦਾ 2 ਮਿੰਟ ਚ ਬਾਈ ਸਿਰ ਕਿਵੇਂ ਦੁਖਣ ਲੱਗ ਗਿਆ। ਮੈਥੋਂ ਤਾਂ ਬਾਪੂ ਇੰਨਾ ਬੋਲਿਆ ਵੀ ਨਹੀਂ ਜਾਂਦਾ, ਸੱਚ ਦੱਸਾਂ ਜੀ। ਲੈ ਮੇਰੇ ਮੂੰਹ ਤੇ ਗੱਲ ਕਰਾ, ਕੀ ਦੁਖਦਾ ਉਹਦਾ, ਮੈਂ ਦੱਸਦੀ ਆ ਉਹਨੂੰ।
ਪਤਾ ਨਹੀਂ ਭਾਈ, ਕਹਿ ਕੇ ਅੰਦਰ ਵੜ ਗਈ। ਤੂੰ ਕਹਿੰਦੀ ਆ ਮੇਰਾ ਸਿਰ ਦੁਖਦਾ, ਉਹ ਕਹਿੰਦੀ ਮੇਰਾ ਦੁਖਦਾ, ਪਤਾ ਨਹੀਂ ਕਿਤੇ ਕਲੇਸ਼ ਤਾਂ ਨਹੀਂ ਪਾਇਆ।
ਬਾਪੂ ਮੈਂ ਮੇਰੀ ਗੱਲ ਸੁਣ, ਤੈਨੂੰ ਤਾਂ ਪਤਾ ਹੀ ਹੈ 3 ਸਾਲ ਹੋ ਗਏ ਮੈਨੂੰ ਇਸ ਘਰ ਚ ਆਈ ਨੂੰ, ਹਨਾ?
ਹਾਂ।
ਮੈਂ ਕਦੇ ਤੈਨੂੰ ਐ ਕਿਹਾ ਹੋਵੇ ਵੀ ਬਾਪੂ ਮੈਂ ਤਾਂ ਰੋਟੀ ਪਕਾਉਂਦੀ ਨਹੀਂ, ਮੇਰਾ ਤਾਂ ਆਹ ਦੁਖਦਾ, ਫਲਾਣਾ ਹੋ ਗਿਆ, ਕਦੇ ਕਿਹਾ ਮੈਂ ਤੈਨੂੰ? ਫਿਰ ਤਾਂ ਕੀ ਕਹਿਣਾ, ਬੰਦਾ ਬਿਮਾਰ ਠਮਾਰ ਹੋ ਗਿਆ, ਫਿਰ ਤਾਂ ਬੰਦੇ ਨੂੰ ਮੱਲੋ ਮੱਲੀ ਕਹਿਣਾ ਵੀ ਪੈਂਦਾ।
ਕਿਹਾ ਤਾਂ ਨਹੀਂ ਭਾਈ। ਉਹ ਤਾਂ ਗੱਲ ਠੀਕ ਆ ਭਾਈ, ਕਿਹਾ ਤਾਂ ਕਦੇ ਨਹੀਂ ਕਿਹਾ ਤਾਂ ਉਹਨੇ ਵੀ ਨਹੀਂ, ਸੌਰੀ ਨੇ, ਪਤਾ ਨਹੀਂ ਅੱਜ ਕਿਉਂ ਦੁਖਦਾ ਹੋਊਗਾ ਕੁਛ।
ਫਿਰ ਬਾਪੂ ਸਰੀਕਾ ਹੈ ਮੇਰਾ, ਉਹੀ ਤਾਂ ਗੱਲ ਹੈ, ਸਰੀਕਾ ਮੇਰਾ ਕਰਦੀ ਹੈ ਨਾ।
ਐ ਹੁਣ ਸਰੀਕੇ ਬਾਜੀ ਥੋੜੋ ਚੱਲੂਗੀ। ਉਹ ਕੁੜੀਏ ਹੁੰਦੀ ਕਿਹੜਾ ਹੈਗੀ ਆ। ਚੱਲ ਕੋਈ ਨਾ ਭਾਈ, ਮੈਂ ਆਪ ਹੀ ਲਾ ਲੈਣਾ ਫਿਰ, ਹੋਰ ਕੀ ਆ।
ਪ੍ਰੀਤ।
ਹਾਂਜੀ, ਕੀ ਹੋ ਗਿਆ ਬਾਪੂ ਜੀ?
ਬੂ ਮੈਂ ਮਰ ਜਾ, ਸਿਰ ਤੇ ਚੁੰਨੀ ਵੀ ਬੰਨ ਲਈ ਲੈ, 2 ਮਿੰਟ ਪਹਿਲਾਂ ਮੇਰੇ ਨਾਲ ਲੜ ਕੇ ਗਈ ਆ।
ਲੜੀ ਮੈਂ ਕਿਉਂ ਸੀ ਭਲਾ ਐਂ ਦੱਸੀ? ਬਾਪੂ ਜੀ ਮੈਨੂੰ ਐਂ ਕਿਹਾ ਸੀ, ਮਾਂ ਮੇਰਾ ਸਿਰ ਦੁਖੀ ਜਾਂਦਾ, ਭੈਣ ਬਣ ਕੇ ਰੋਟੀ ਬਣਾ ਦੇ। ਕਹਿੰਦੀ ਨਹੀਂ, ਮੈਨੂੰ ਤਾਂ ਮੈਥੋਂ ਨਹੀਂ ਬਣਦੀ, ਮੈਨੂੰ ਤਾਂ ਆਪਣੇ ਲਈ ਲੱਗੇ ਪਈਆਂ।
ਪ੍ਰੀਤ ਮੇਰੀ ਗੱਲ ਸੁਣ ਬਾਈ, ਮੇਰੇ ਸਰੀਕੇ 'ਚ ਤੇਰਾ ਸਾਰਾ ਕੁਛ ਦੁਖਦਾ ਹੈ। ਮੇਰਾ ਜਦੋਂ ਢਿੱਡ ਦੁਖਦਾ ਉਦੋਂ ਤੇਰਾ ਦੁਖਦਾ ਹੈ, ਜਦੋਂ ਮੇਰਾ ਪੈਰ ਸੌਂ ਜਾਂਦਾ ਉਦੋਂ ਤੇਰਾ ਪੈਰ ਸੌਂ ਜਾਂਦਾ ਹੈ, ਜਦੋਂ ਮੈਨੂੰ ਜ਼ੁਕਾਮ ਹੋ ਜਾਂਦਾ ਉਦੋਂ ਤੈਨੂੰ ਹੋ ਜਾਂਦਾ ਹੈ। ਤੂੰ ਸਾਰਾ ਕਹਿ ਦੇ, ਤੂੰ ਮੇਰੇ ਤੇ ਮੱਚਦੀ ਐ, ਸਰੀਕਾ ਕਰਦੀ ਐ, ਤੇ ਇੱਥੋਂ ਜਰਿਆ ਨਹੀਂ ਜਾਂਦਾ ਵੀ ਮੈਂ ਬਿਮਾਰ ਆ, ਮੈਂ ਆਰਾਮ ਨਾਲ ਕਰ ਲਾਂ 2 ਮਿੰਟ।
ਓਹੋ, ਭੈਣ ਬਣ ਕੇ ਹੌਲੀ ਬੋਲ ਪੈ।
ਹਾਂ
ਤੇ ਦੂਜੀ ਗੱਲ ਬਾਪੂ ਜੀ ਮੇਰੀ ਗੱਲ ਸੁਣੋ, ਇਹਨੂੰ ਆਪ ਨੂੰ ਆਉਣਾ ਚਾਹੀਦਾ ਵੀ ਤੇ ਸਿਰ ਦੁਖਦਾ, ਥੋੜਾ ਜਿਹਾ ਹੌਲੀ ਬੋਲ ਪਾ। ਤੇ ਇਹਦੀ ਗੱਲਾਂ ਤੋਂ ਹੁਣ ਤੁਹਾਨੂੰ ਪਤਾ ਨਹੀਂ ਲੱਗਦਾ?
ਨਾ ਤੂੰ ਹੌਲੀ ਬੋਲੀ ਤੀ 5 ਮਿੰਟ ਪਹਿਲਾਂ ਮੇਰੇ ਨਾਲ ਕੀ ਰੰਡੀ ਰੋਣਾ ਕਰਕੇ ਗਈ ਐ।
ਇਹਨੂੰ ਕਹਿ ਦੋ ਹੌਲੀ ਬੋਲ ਪੂ ਬਾਪੂ ਜੀ।
ਬਾਪੂ ਮੇਰੀ ਗੱਲ ਸੁਣ ਲੈ, ਠੀਕ ਹੈ ਨਾ?
ਭਾਈ ਮੈਂ ਤਾਂ
ਤੈਨੂੰ ਵੀ ਪਤਾ 3 ਦਿਨਾਂ ਦੀ ਮੈਂ ਪਈਆਂ ਮੰਜੇ 'ਚ, ਹੁਣ ਤੱਕ 3 ਸਾਲ ਹੋ ਗਏ ਮੈਂ ਕਦੇ ਕੰਮ ਨਹੀਂ ਤੀ ਛੱਡਿਆ। ਮੇਰੇ ਹੱਥ ਬੰਨੇ ਨੇ ਬਾਈ, ਮੇਰੇ ਹੱਥ ਖੜੇ ਨੇ, ਮੈਥੋਂ ਘਰ ਦਾ ਕੋਈ ਕੰਮ ਨਹੀਂ ਹੁੰਦਾ, ਠੀਕ ਹੈ ਨਾ?
ਛੱਡਣ ਨੂੰ ਤੱਕ ਬਾਪੂ ਜੀ, ਛੱਡਣ ਨੂੰ ਬਾਪੂ ਜੀ ਕੰਮ ਮੈਂ ਵੀ ਨਹੀਂ ਛੱਡਿਆ ਅੱਜ ਤੱਕ।
ਮਾਰਨਾ ਮਾਰੋ, ਛੱਡਣਾ ਛੱਡੋ। ਹਾਂ
ਤੁਹਾਡੇ ਸਾਹਮਣੇ ਮੈਂ ਕਦੇ ਕਹਾਇਆ ਕਿਸੇ ਤੋਂ? ਜਿੱਦਾਂ ਦੀ ਆਈ ਆ ਇਹਦੇ ਅੱਗੇ ਪਿੱਛੇ ਦੀਦੀ ਦੀਦੀ ਕਰਦੀ ਇਹਨੂੰ ਫਿਰਦੀ ਆ ਮੈਂ।
ਨਹੀਂ ਬੱਸ ਕਰ ਤੂੰ, ਮੂੰਹ ਨਾ ਟੁੱਟ ਜੇ ਤੇਰਾ ਜੇ ਤੈਂ ਮੈਨੂੰ ਕਦੇ ਦੀਦੀ ਕਿਹਾ ਹੋਵੇ ਤਾਂ।
ਨਾ ਮੇਰਾ ਮੂੰਹ ਕਿਉਂ ਟੁੱਟੇ? ਤੇਰਾ ਮੂੰਹ ਟੁੱਟੇ ਤੇਰਾ।
ਆਹ ਦੇਖ ਲੈ ਬਾਪੂ, ਕਹਾ ਲੈ ਦੀਦੀ, ਦੇਖ ਲੈ 100 ਵਾਰ ਦੀਦੀ ਕਹਤਾ ਮੈਨੂੰ ਇੱਕ ਮਿੰਟ ਚ।
ਮੇਰੀ ਗੱਲ ਸੁਣੋ ਬਾਪੂ ਜੀ, ਜਿਹੇ ਜਿਹਾ ਬੋਲੂਗੀ ਉਹੋ ਜਿਹਾ ਬੁਲਾ ਲੂਗੀ।
ਨਾ ਬੋਲਣ ਨੂੰ ਮੈਂ ਕੀ ਤੇਰੇ ਗੋਲੀ ਮਾਰੀ ਐ?
ਜੋ ਮੇਰੇ ਮੂੰਹ ਤੋੜਦੀ ਤੈਨੂੰ ਦੀਦੀ ਥੋੜੀ ਕਹੂੰਗੀ।
ਉਹ ਭਾਈ ਦੋ ਟੋਟਰੂ ਆ, ਸੋਥੋਂ ਕੱਟਿਆ ਨਹੀਂ ਜਾਂਦਾ ਆ, ਉਹਨਾਂ ਦੇ ਵੀਰੇ ਤੇ ਦੇਖ ਲਾ।
ਮੈਂ ਤਾਂ ਬਾਪੂ ਜੀ ਕੁਛ ਨਹੀਂ ਕਹਿੰਦੀ ਕੱਟਣ ਨੂੰ, ਮੈਂ ਤਾਂ ਸਿਰਫ ਇਹਨੂੰ ਇੰਨਾ ਕੁ ਕਿਹਾ ਤੀ ਮੈਂ ਅੱਜ ਭੈਣ ਬਣ ਕੇ ਮੇਰਾ ਸਿਰ ਦੁਖਦਾ, ਰੋਟੀ ਪਕਾ ਦੇ।
ਬੂ ਮੈਂ ਮਰ ਜਾ, ਹਾਏ ਕਿੱਡੇ ਕਿੱਡੇ ਕੱਪ ਰੋੜਦੀ ਐ।
ਖਾਣ ਨੂੰ ਕਹੀ ਮੈਨੂੰ ਤਾਂ ਖਾਣ ਨੂੰ।
ਦੇਖੀ ਬਾਪੂ, ਮੈਨੂੰ ਇਹਨੇ ਆਪ ਕਿਹਾ, ਝਾੜੂ ਲੱਗ ਰਹੀ ਸੀ ਲਾਉਣ, ਕਹਿੰਦੀ ਰੋਟੀ ਦਾ ਟਾਈਮ ਹੋ ਰਿਹਾ, ਰੋਟੀ ਪਕਾ ਲੈ। ਮੈਨੂੰ ਪਿਆਰ ਨਾਲ ਕਿਹਾ, ਮਹਾ ਬਈ ਪ੍ਰੀਤ ਦੇਖ ਮੇਰੇ ਤੋਂ ਤਾਂ ਰੋਟੀ ਪੱਕਦੀ ਨਹੀਂ, ਮੈਂ ਹੋ ਰਹੀ ਹਾਂ ਬਿਮਾਰ, ਤੈਨੂੰ ਪਤਾ ਹੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਭਾਵੇਂ ਉਹਨੂੰ ਪੁੱਛ ਲੈ ਛੋਟੇ ਨੂੰ, ਠੀਕ ਹੈ ਨਾ?
ਬਾਈ ਮਰੇ ਮੁੱਕਰੇ ਦਾ ਕੋਈ ਇਲਾਜ ਨਹੀਂ ਹੁੰਦਾ।
ਚੱਲ ਚੰਗਾ ਮੈਂ ਮੁੱਕਰ ਗਈ, ਠੀਕ ਹੈ ਮੈਂ ਮੁੱਕਰ ਗਈ, ਉਹ ਰੱਬ ਜਾਣਦਾ ਕੌਣ ਮੁੱਕਰਿਆ।
ਹਾਂ ਹਾਂ, ਫਿਰ ਰੱਬ ਜਾਣਦਾ ਤਾਂ ਜਾਣਦਾ ਫਿਰ।
ਆਹੋ
ਚਲੋ ਭਾਈ ਪੈ ਜਾਓ, ਕੋਈ ਨਹੀਂ, ਖਾਦੇ ਪਏ ਆ ਪੂੜੇ, ਆਪ ਲਾ ਲੈਣਾ ਮੈਂ ਤਾਂ।
ਬਾਪੂ ਜੀ ਮੇਰੀ ਗੱਲ ਸੁਣੋ, ਕੱਲ ਉਹਨੂੰ ਮੈਂ ਰੋਟੀ ਬਣਾ ਦੂੰਗੀ, ਉਹਨੂੰ ਕਹੇ ਚੁੱਪ ਕਰਕੇ ਰੋਟੀ ਬਣਾ ਦੂਗੀ, ਅੱਜ ਮੈਂ ਹੋ ਰਹੀ ਹਾਂ ਬਿਮਾਰ।
ਨਾ ਬਈ ਆਪਣੇ ਤੋਂ ਪੱਕਦੀ ਨਹੀਂ, ਮੈਂ ਕੱਲ ਨੂੰ ਬਣਾ ਦੂੰਗੀ, ਮੈਂ ਬਣਾ ਦੂੰ ਕੱਲ ਨੂੰ।
ਹਾਂ ਤੇ ਆਹ ਦੇਖ ਲਓ, ਮੈਂ ਤਾਂ ਝਾੜੂ ਲਾਉਂਦੀ ਤੇ ਝਾੜੂ ਲਾਉਂਦੀ ਲਾਉਂਦੀ ਧਰ ਕੇ ਗਈ ਆ ਵਿੱਚ, ਇੰਨਾ ਸਿਰ ਦੁਖੀ ਜਾਂਦਾ ਸੀ ਮੇਰਾ।
ਜਾ ਭਾਈ ਸੌਂ ਜਾ, ਕੋਈ ਨਾ, ਕੋਈ ਨਹੀਂ ਜਵਾਬ ਦਿੰਦਾ, ਮੈਂ ਤਾਂ ਉਹਨਾਂ ਦੇ ਬਿੱਟੂ ਕੇ ਖਾਇਆ ਆਉਣਾ ਰੋਟੀ, ਸ਼ਾਮ ਤੱਕ ਠੀਕ ਹੋ ਜਾਏਗੀ, ਸ਼ਾਮ ਨੂੰ ਲਾ ਲਾਂਗੇ।
ਬਾਪੂ ਜੀ ਮੇਰੀ ਗੱਲ ਸੁਣੋ, ਕਹਿੰਦੇ ਹੁੰਦੇ ਆ ਨਾ ਬਗਾਨਾ ਤਾਂ ਬਗਾਨਾ ਹੀ ਹੁੰਦਾ। ਇਹਦਾ ਤਾਂ ਮੈਂ ਕਿੰਨਾ ਮਰਜ਼ੀ ਕਰ ਲਿਆ, ਇਹਨੇ ਤਾਂ ਮੈਨੂੰ ਕਦੇ ਨਹੀਂ ਕਿਹਾ ਵੀ ਹਾਂ ਬਾਈ ਪ੍ਰੀਤ ਨੇ ਮੇਰਾ ਕਰਿਆ ਕਰਿਆ, ਬਸ ਭਾਈ ਮੈਂ ਤਾਂ ਬਗਾਨੀ ਹੀ ਸਹੀ ਆ, ਠੀਕ ਹੈ, ਤੂੰ ਰਹਿ ਆਪਦੀ।
ਨਹੀਂ ਚੰਗਾ ਵਗ ਜਾ, ਤੂੰ ਕਿਹੜਾ ਮਾਰਾ ਦੀ ਗਾਹਾਂ ਦੀ ਭੂਆ ਦੀ ਕੁੜੀ ਐ, ਹੈਗੀ ਤਾਂ ਤੂੰ ਵੀ ਬਗਾਨੀ ਐ, ਬਗਾਨੇ ਘਰੋਂ ਆਈ ਹੋਈ ਐ। ਐ ਨਹੀਂ ਕਰਦੀ ਬਾਪੂ, ਦੇਖ ਤੂੰ ਮੈਨੂੰ ਭਾਵੇਂ ਜਾਣ ਨੂੰ ਕਹਿ ਭਾਵੇਂ ਰਹਿਣ ਨੂੰ ਕਹਿ, ਬਈ ਆਪਣੇ ਤੋਂ ਤਾਂ ਕੰਮ ਬਣਦਾ ਨਹੀਂ, ਸਿੱਧਾ ਹਿਸਾਬ ਹੈ, ਠੀਕ ਹੈ ਨਾ? ਮੈਨੂੰ ਤਾਂ ਜਾਨ ਪਿਆਰੀ ਹੈ ਬਾਪੂ, ਮਰਜ਼ੀ ਆ ਬਾਕੀ ਤੇਰੀ।
ਪੈ ਜਾ ਪੁੱਤ ਜਾ ਕੇ, ਸਿਰ ਤਾਂ ਆਪੇ ਦੁਖਣਾ, ਚਾਬਰ ਚਾਬਰ ਸਿਰ ਤਾਂ ਮੇਰਾ ਦੁਖਣ ਲਾਤਾ, ਸੋਡਾ ਤਾਂ ਦੁੱਖ ਹੋ ਗਈ, ਇੱਕ ਮਿੰਟ ਜ਼ਬਾਨ ਨਹੀਂ ਖੜਦੀ। ਆਹੀ ਕੰਮ ਹੱਥ 'ਚ ਬਟਾ ਲਿਆ ਕਰੋ, ਕਾਹਨੂੰ ਸਿਰ ਦੁਖਣ, ਕੱਲਾ ਬੋਲਣ ਜਾਣਦੀ ਆ ਛੋਟੀ ਤਾਂ। ਚੱਲ ਕਹਿੰਦੇ ਭੈੜੇ ਲੱਗਦੇ ਆ।
ਖਾ ਲਈ ਬਾਪੂ ਰੋਟੀ?
ਹਾਂ ਮੈਂ ਤਾਂ ਖਾ ਲਈ ਰੋਟੀ, ਤੂੰ ਖਾ ਲਾ, ਮਿੱਠੀਆਂ ਜਿਹੀਆਂ ਲਾ ਰੱਖੀਆਂ ਅੱਜ ਤਾਂ।
ਅੱਛਾ ਅੱਛਾ, ਲੈ ਫਿਰ ਤਾਂ ਉਹ ਕਰਿਆ ਹੋਣਾ, ਥੰਮ ਥੁੰਮ ਲਾਇਆ ਹੋਣਾ ਬਾਪੂ ਅੱਜ।
ਹਾਂ ਪਤਾ ਨਹੀਂ ਥੰਬ ਲਾਇਆ ਕਿ ਥੁੰਮ ਲਾਇਆ ਤਾਂ ਮੈਨੂੰ ਪਤਾ ਨਹੀਂਗਾ।
ਅੱਛਾ ਲੈ
ਵਗ ਜਾ, ਠੰਡੀਆਂ ਨਾ ਹੋ ਜਾਣ, ਖਾ ਲਾ ਗਰਮ ਗਰਮ ਜਾ ਕੇ।
ਲੈ ਫਿਰ ਤਾਂ ਅੱਜ ਕਮਾਲ ਕਰਤੀ ਹੈ। ਇਹ ਵੀ ਕਦੇ ਦਿਲ ਤੇ ਆਈਆਂ ਨੇ, ਐ ਨਹੀਂ ਪਤਾ ਕਦੇ ਕੀ ਲਾਹਦੀਆਂ ਨੇ ਕਦੇ ਕੀ, ਐਂ ਤਾਂ ਬਾਹਲੀਆਂ ਸਿਆਣੀਆਂ ਨੇ।
ਹਾਂ ਹਾਂ।
ਲੈ ਗੇਟ ਵੜਦੇ ਦੀ ਰੂਹ ਖੁਸ਼ ਹੋ ਗਈ ਹੈ।
ਖੜੀ ਟਿਸ ਤੇ ਰਹਿ ਗਈ ਆਪ ਤੂੰ ਕੱਟੀ ਕਿਉਂ।
ਪ੍ਰੀਤ ਲਾ ਲਿਆ ਕਰਾਂ ਮਿੱਠੀਆਂ ਰੋਟੀਆਂ ਗਰਮ ਗਰਮ ਨਾ ਲਿਆ ਦੇ ਕੇ ਨਾ ਖਾ ਲਈਏ, ਭੁੱਖ ਬਹੁਤ ਲੱਗੀ ਹੈ ਧਰਮ ਨਾਲ।
ਹਾਏ ਮੈਂ ਮਰ ਜਾ। ਕੀ ਲਿਆ ਮੈਂ ਗਰਮ ਗਰਮ?
ਮਿੱਠੀਆਂ ਰੋਟੀਆਂ।
ਮਿੱਠੀਆਂ ਰੋਟੀਆਂ?
ਹਾਂ,
ਕਿਹੜੀਆਂ ਮਿੱਠੀਆਂ ਰੋਟੀਆਂ?
ਜਿਹੜੀਆਂ ਬਾਪੂ ਨੇ ਖਾਧੀਆਂ ਨੇ।
ਤੁਹਾਡੀ ਭਾਬੀ ਬਣਾਈ ਜਾਂਦੀ ਐ, ਉਹ ਖਾ ਲਓ ਜਾ ਕੇ, ਅੰਦਰ ਜਾਓ।
ਲੈ ਫਿਰ ਕੀ ਹੋ ਗਿਆ, ਲੈ ਭਾਬੀ ਬਣਾਉਂਦੀ ਹੈ ਕਿ ਨਾ ਤੂੰ ਪਾ ਲਿਆ। ਰਸੋਈ ਦਾ ਗੇਟ ਤਾਂ ਬੰਦ ਪਿਆ।
ਆਹੋ ਬੰਦ ਪਿਆ। ਤੁਹਾਨੂੰ ਲੱਗਦੀ ਉਹ ਬਣਾਉਣ ਵਾਲੀ?
ਫਿਰ ਤੂੰ ਬਣਾਈਆਂ ਹੋਣੀਆਂ, ਉਹ ਲਿਆ ਦੇ ਕਿਰਾਂ।
ਕੁਛ ਨਹੀਂ ਬਣਾਇਆ ਜੀ, ਨਾ ਬਾਪੂ ਖਾ ਕੇ ਗਿਆ, ਐਵੇਂ ਮਾਰ ਗਿਆ ਤੁਹਾਡੇ ਕੋਲੇ। ਉਹਨੂੰ ਵੀ ਚਾਹੀਦਾ ਤੋਂ ਬਗੈਰ ਹੋਰ ਕੋਈ ਕੰਮ ਹੀ ਨਹੀਂ। ਤੁਹਾਡੇ ਸਾਹਮਣੇ 5:30 ਵਜੇ ਦੀ ਮੈਂ ਉੱਠੀ ਫਿਰਦੀ ਆ। ਪਹਿਲਾਂ ਸਾਰਾ ਬੇੜਾ ਸੰਭਰਿਆ ਸੀਗਾ, ਫਿਰ ਮੈਂ ਉਹ ਕੱਪੜੇ ਕੁੱਪੜੇ ਧੋਤੇ ਨੇ, ਤੈਅ ਮਾਰ ਕੇ ਧਰੇ ਨੇ। ਹੁਣ ਮੈਂ ਅੰਦਰੋਂ ਝਾੜੂ ਲਾਈ ਜਾਂਦੀ ਸੀਗੀ, ਉਹ ਮੈਡਮ ਜਿਹੜੀ ਹੈਗੀ ਅੱਡਾ ਲਾਉਣ ਵਾਲੀ, ਉਹ ਲੱਗੀ ਮੇਰੇ ਨਾਲ ਲਾਉਣ ਮੱਥਾ। ਮੇਰਾ ਸਿਰ ਪਹਿਲਾਂ ਹੀ ਦੁਖੀ ਜਾਂਦਾ ਐ ਨਹੀਂ ਵੀ ਦੋ ਰੋਟੀਆਂ ਤਾਂ ਤੁਹਾਡੇ ਸਾਹਮਣੇ ਮੈਂ ਸਾਰਾ ਕੰਮ ਕਰਦੀ ਨਹੀਂ ਕਰਦਾ, ਜੇ ਦੋ ਰੋਟੀਆਂ ਪਕਾ ਦੂਗੀ ਕੀ ਹੋ ਜਾਊਗਾ ਉਹਨੂੰ?
ਉਹ ਯਾਰ ਹੁਣ ਮੈਂ ਕੀ ਕਹਾਂ,
ਐਡੀ ਤੂੰ ਪੂਰੇ ਤੱਕ ਆ ਗਈ,
ਐਡੀ ਧੁੱਪ ਤਾਂ ਉਰੇ ਤੱਕ ਆ ਗਈ। ਬਾਪੂ ਬਿਨਾਂ ਰੋਟੀ ਖਾਦੇ ਵਗ ਗਿਆ, ਫਿਰ ਰੋਟੀ ਹਲੇ ਤੱਕ ਘਰੇ ਵਗ ਗਈ, ਉਹ ਪੱਕੀ ਨਹੀਂ ਹੈਗੀ।
ਬਈ ਮੇਰੇ ਤਾਂ ਬੱਸੋਂ ਬਾਹਰ ਹੈ, ਹੁਣ ਮੈਂ ਕੀ ਕਰ ਸਕਦੀ ਹਾਂ? ਮੈਂ ਤਾਂ ਦੋ ਗੋਲੀਆਂ ਲੈ ਲਈਆਂ, ਮੇਰੇ ਤਾਂ ਸਿਰ ਹਜੇ ਤੱਕ ਨਹੀਂ ਹਟਿਆ, ਹੁਣ ਮੈਂ ਮਰ ਤਾਂ ਸਕਦੀ ਨਹੀਂ ਦੋ ਰੋਟੀਆਂ ਪਿੱਛੇ।
ਫਿਰ ਅਸੀਂ ਗੁਰਦੁਆਰੇ ਵਗ ਜਾਂਦੇ ਆ।
ਮੈਂ ਤੁਹਾਨੂੰ ਕਿਹਾ ਤੁਸੀਂ ਮੇਰੇ ਨਾਲ ਇੰਨਾ ਮੱਥਾ ਲਾਈ ਜਾਂਦੇ, ਉਹਨੂੰ ਜਾ ਕੇ ਅੰਦਰ ਕਹਿ ਵੀ ਤਾਂ ਸਕਦੇ ਹੋ, ਸਮਝਾ ਵੀ ਤਾਂ ਸਕਦੇ ਹੋ ਵੀ ਭਾਬੀ ਤੂੰ ਵੱਡੀ ਐ, ਤੂੰ ਕਿਉਂ ਸਰੀਕਾ ਕਰਦੀ ਆ?
ਯਾਰ ਹੁਣ ਭਾਬੀ ਨੂੰ ਮੈਂ ਕੀ ਕਹਾਂ,
ਹਾਂ, ਮੈਨੂੰ ਇਹ ਨਹੀਂ ਸਮਝ ਆਉਂਦੀ।
ਮੈਂ ਤਾਂ ਆਪ ਆਟਾ ਗੁੰਨ ਕੇ ਆਪ ਥੱਪ ਲੈਣਾ ਭਾਈ, ਜਹੀਆਂ ਥੱਪਣਗੀਆਂ ਦਾ ਤੇ ਤੁਸੀਂ ਲੱਲਰ।
ਆਪ ਥੱਪ ਲੈਣਾ, ਉਹਨੂੰ ਕੁਝ ਕਹਿਣਾ ਨਹੀਂ, ਉਹਨੂੰ ਇਹਨਾਂ ਦਾ ਸਮਝਾ ਸਕਦਾ ਵੀ ਭਾਬੀ ਪਹਿਲਾਂ ਵੀ ਤਾਂ ਪਕਾਉਂਦੀ ਸੀ, ਹੁਣ ਮੇਰਾ ਕੀ ਸਰੀਕਾ ਹੋ ਗਿਆ ਉਹਨੂੰ।
ਕਿੱਥੇ ਭਾਬੀ?
ਅੰਦਰ ਹੈਗੀ,
ਕੀ ਯਾਰ ਸੌਂ ਲੱਗੇ ਪ੍ਰੀਤ, ਸੌਂ ਲੱਗੇ ਪ੍ਰੀਤ, ਰੋਜ਼ ਦਾ ਸਿਆਪਾ ਹੋ ਰਿਹਾ, ਰੋਜ਼ ਦਾ ਨਹੀਂ ਸਿਆਪਾ ਹੋ ਰਿਹਾ।
ਮੇਰੇ ਬਰਾਬਰ ਬਹਿ ਜਾਂਦੀ ਬਹਾਨਾ ਲਾ ਕੇ। ਮੈਂ ਤਾਂ ਆਪ ਪੱਕੀ ਪਈ ਆ ਬਈ ਇਹ ਸਿਆਪੇ ਤੋਂ, ਮੈਥੋਂ ਨਹੀਂ ਰੋਜ਼ ਰੋਜ਼ ਦੇਖਿਆ ਜਾਂਦਾ। ਜੇ ਕਿਤੇ ਮੇਰੀ ਭੈਣ ਹੁੰਦੀ ਮੇਰਾ ਦਰਦ ਤਾਂ ਸਮਝਦੀ। ਕਹਿੰਦੇ ਹੁੰਦੇ ਨਾ ਬਗਾਨੀ ਤਾਂ ਬਗਾਨੀ ਹੁੰਦੀ ਹੈ, ਫਿਰ ਵੀ ਬਗਾਨੀਆਂ ਨਹੀਂ ਸਮਝਦੀਆਂ ਹੁੰਦੀਆਂ। ਆ ਕਰਤੀ ਨਾ ਹੋਈ ਉਹਨੇ ਜਠਾਣੀ ਵਾਲੀ ਗੱਲ।
ਸੌਂ ਲੱਗੇ ਦੋ ਘਰੇ, ਦੋ ਦੇ ਹੋਣ ਦੇ ਨਾਲ ਨਾਲ ਨਾ ਸਾਨੂੰ ਐਂ ਲੱਗਦਾ ਵੀ ਘਰੇ ਕੋਈ ਹੈ ਨਹੀਂਗਾ ਰੋਟੀ ਪਕਾਉਣ ਵਾਲਾ।
ਹਾਏ ਮੈਂ ਕੀ ਕਰਾਂ, ਮੈਂ ਤਾਂ ਤੁਹਾਨੂੰ ਡਿੱਕੀ ਜਾਂਦੀ ਸੀ, ਮੈਂ ਆਉਂਗੇ ਮੈਨੂੰ ਦਵਾਈ ਦਵਾ ਕੇ ਲਿਆਉਂਗੇ। ਮੇਰਾ ਤਾਂ ਬਾਲਾ ਸਿਰ ਫਟੀ ਜਾਂਦਾ ਸੌਣ ਲੱਗੇ।
ਭਾਬੀ,
ਭਾਬੀ ਵਾਲੇ ਖਾ ਲਿਓ ਗੁਲਗੁਲੇ, ਜਿਹੜਾ ਹੁੰਦਾ ਆ ਕੇ ਮੇਰੇ ਸਿਰ ਤੇ ਚੜ ਜਾਂਦਾ। ਉਧਰੋਂ ਬਾਪੂ ਵੀ ਮੈਂ ਠੇਕਾ ਲਿਆ ਕਿ ਦੱਸ ਵੀ ਮੈਂ ਸੰਭਰਾਂ ਵੀ, ਝਾੜੂ ਵੀ ਮੈਂ ਲਾਵਾਂ, ਗੰਦ ਵੀ ਮੈਂ ਸਾਫ਼ ਕਰਾਂ ਤੇ ਰੋਟੀਆਂ ਵੀ ਮੈਂ ਥੱਪਾਂ ਉਰੇ। ਐ ਤਾਂ ਫਿਰ ਚੰਬਲ ਜੂਗੀ ਇਹ ਤਾਂ ਬਈ, ਮੇਰੇ ਜਮੀ ਸਿਰ ਤੇ ਬਹਿ ਜੂਗੀ ਉਹ ਚੜ ਕੇ। ਰੋਜ਼ ਦਾ ਢਾਮਾ ਉਹਨੂੰ ਤਾਂ ਮਿਲ ਜੂਗਾ ਵਿਹਲੇ ਰਹਿਣ ਦਾ, ਮੈਂ ਤਾਂ ਨਹੀਂ ਐ ਹੋਣ ਦਿੰਦੀ। ਮੇਰੀ ਵੀ ਅੜੀ ਪੱਕੀ ਹੈਗੀ, ਹੁਣ ਜਾਣਦੀ ਨਹੀਂ ਮੈਨੂੰ ਵੀ ਪ੍ਰੀਤੋ ਕਹਿੰਦੇ ਨੇ ਫਿਰ।
ਭਾਬੀ,
ਬਾਈ ਕੀ ਹੋ ਰਿਹਾ ਤੈਨੂੰ? ਤੂੰ ਤਾਂ ਹੌਲੀ ਬੋਲ ਪਿਆ, ਮਾੜਾ ਮੋਟਾ ਸਿਆਣਾ ਬਣਾ, ਤੈਨੂੰ ਪਤਾ ਹੋਣਾ ਚਾਹੀਦਾ ਹੈ ਵੀ ਬੰਦਾ ਬਿਮਾਰ ਹੈ, ਤੂੰ ਜਮੀ ਸਿਰ 'ਚ ਸਿੱਧੀ ਵੱਜੀ ਜਾਂਦਾ।
ਉਹ ਭਾਬੀ ਕਮਾਲ ਹੋਈ ਪਈ ਐ। ਉਧਰ ਉਹ ਕਹੀ ਜਾਂਦੀ ਐ ਮੇਰਾ ਸਿਰ ਦੁਖਦਾ, ਇੱਥੇ ਤੂੰ ਕਹਿਨੀ ਐ ਵੀ ਮੈਂ ਬਿਮਾਰ ਆ।
ਬਾਈ ਮੇਰਾ ਨੀ ਸਿਰ ਸੁਰ ਦੁਖਦਾ, ਮੇਰਾ ਤਾਂ ਕੁਛ ਨਹੀਂ ਦੁਖਦਾ, ਉਹਦਾ ਪ੍ਰਧਾਨ ਦਾ ਦੁਖਦਾ ਸਾਰਾ ਕੁਛ। ਉਹਨੂੰ ਲੈ ਜਾ ਚੱਕ ਕੇ, ਕਿਤੇ ਦੌਰਾ ਪੈ ਕੇ ਡਿੱਗ ਨਾ ਜਾਵੇ।
ਮੈਨੂੰ ਐਂ ਤਾਂ ਦੱਸ ਦੋ ਵੀ ਸਾਡਾ ਕੀ ਕਸੂਰ ਐ, ਅਸੀਂ ਵਗ ਜਾਈਏ ਗੁਰਦੁਆਰੇ, ਅਸੀਂ ਘਰੋਂ ਨਿਕਲ ਜਾਂਦੇ ਆ ਭਾਈ ਫਿਰ।
ਮੇਰੀ ਗੱਲ ਸੁਣ, ਠੀਕ ਹੈ ਨਾ? ਜਿਹੜਾ ਆਉਂਦਾ ਉਹੀ ਕਹਿ ਦਿੰਦਾ ਅਸੀਂ ਫਲਾਣੇ ਦੀ ਰੋਟੀ ਖਾ ਜਾਂਦੇ ਹਾਂ, ਅਸੀਂ ਧਿਕੜੇ ਦੀ ਰੋਟੀ ਖਾ ਜਾਂਦੇ ਹਾਂ। ਦੇਖ, ਜੇ ਅਸੀਂ ਲੋਕਾਂ ਦੇ ਰੋਟੀ ਖਾਣ ਬਾਗੀ ਆ, ਮੇਰੇ ਵਰਗੀ ਬਾਗੀ, ਜਵਾਬ ਤਾਂ ਕੋਈ ਮੈਨੂੰ ਨਹੀਂ ਦਿੰਦਾ, ਠੀਕ ਹੈ? 3 ਸਾਲ ਹੋ ਗਏ ਮੈਨੂੰ ਇਸ ਪਿੰਡ ਦੀ ਨੂੰਹ ਬਣੀ ਨੂੰ, ਉਹਨੂੰ ਹਲੇ ਸਾਰੇ 6-7 ਮਹੀਨੇ ਹੋਏ ਨੇ। ਕੀ ਸਮਝਦੀ ਆ ਉਹ ਆਪਦੇ ਆਪ ਨੂੰ? ਨਾਲੇ ਮੇਰੀ ਗੱਲ ਸੁਣ ਬਾਈ, ਕੈਮਰਾ ਨਹੀਂ ਲੱਗਿਆ ਹੋਇਆ, ਨਹੀਂ ਤੈਨੂੰ ਸਬੂਤ ਦਿਖਾ ਦਿੰਦੀ ਮੈਂ ਪਲੇਬੈਕ ਕਰਕੇ। ਉਰੇ ਬੈਠੀ ਦੀ ਮੈਂ, ਤੈਨੂੰ ਤਾਂ ਮੇਰਾ ਪਤਾ ਹੀ ਹੈ ਵੀ 3 ਦਿਨ ਹੋ ਗਏ ਮੈਨੂੰ ਜ਼ੁਕਾਮ ਹੋ ਰਿਹਾ, ਮੇਰਾ ਨੱਕ ਬੰਦ ਹੋ ਰਿਹਾ, ਨਾਲੇ ਮੇਰਾ ਗਲਾ ਰੁਕ ਰਿਹਾ, ਠੀਕ ਹੈ? ਪਹਿਲਾਂ ਮੈਂ ਕਿੰਨੇ ਕੁ ਬਹਾਨੇ ਲਾਉਣੀ ਆ। ਆ ਕੇ ਝਾੜੂ ਜਾ ਡੇਗ ਕੇ ਮੈਨੂੰ ਕਹਿੰਦੀ ਰੋਟੀ ਪਕਾ ਲੈ, ਸਿੱਧੀ ਹੋ ਕੇ ਐਂ ਬੋਲੀ। ਮੈਂ ਕਿਹਾ ਦੇਖ ਬਈ ਪ੍ਰੀਤ, ਮੈਥੋਂ ਤਾਂ ਰੋਟੀ ਪੱਕਦੀ ਨਹੀਂ। ਮੈਂ ਪਿਆਰ ਨਾਲ ਜਵਾਬ ਦਿੱਤਾ। ਉਹਨੇ ਮਾਂ ਦੀ ਧੀ ਨੇ ਮੈਨੂੰ ਇੰਨਾ ਕੁਛ ਸੁਣਾਇਆ, ਆਖੇ ਮੇਜ਼ ਤੋਂ ਪੈਰ ਚੱਕ ਲੈ, ਤੇਰੇ ਕਾਲੇ ਗਿੱਟੇ ਨੇ, ਆਉਂਟ ਪਟਾਂਗ, ਪਤਾ ਨਹੀਂ ਕੀ ਕੁਛ ਬੋਲ ਗਈ। ਮੈਂ ਤਾਂ ਵੀ ਬਖਸ਼ਦੀ ਵੀ ਛੋਟੀ ਐ। ਬਾਈ ਮੇਰੀ ਗੱਲ ਸੁਣ ਲੈ, ਠੀਕ ਹੈ ਨਾ? ਤੇਰਾ ਵੱਡਾ ਬਾਈ ਨਹੀਂ ਐ ਕਰਦਾ, ਜੇ ਮੇਰੀ ਗਲਤੀ ਹੋਊਗੀ ਮੇਰੇ 'ਚ ਗਲਤੀ ਕੱਢੂਗਾ। ਤੂੰ ਪਰ ਆਹ ਦੋਵੇਂ ਪਾਸੇ ਡੰਡਾ ਜਾਂ ਡੇਗਣਾ ਬੰਦ ਕਰ ਦੇ, ਉਹਨੂੰ ਜਾ ਕੇ ਸਮਝਾ ਲੈ। ਉਹਦੀਆਂ ਇਹ ਚਲਾਕੀਆਂ ਨਾ ਚੰਗੀਆਂ ਨਹੀਂ ਹੈਗੀਆਂ, ਆਪਦੇ ਪੇਕਿਆਂ ਤੋਂ ਆਹੀ ਕੁਛ ਸਿਖਾ ਕੇ ਭੇਜੀ ਤੀ ਉਹਦੀ ਮਾਂ ਨੇ।
ਭਾਬੀ, ਮੈਂ ਉਹਨੂੰ ਸਮਝਾਉਂਗਾ, ਇਹੀ ਜੀ ਗੱਲ ਨਹੀਂ ਹੈਗੀ, ਪਰ ਤੂੰ ਐਂ ਤਾਂ ਦੱਸ ਦੇ ਵੀ ਫਿਰ ਕੀ ਕਰਾਂ ਮੈਂ, ਅਸੀਂ ਕੀ ਕਰੀਏ? ਬਾਪੂ ਪਹਿਲਾਂ ਭਾਬੀ ਰੋਟੀ ਖਾਦੇ ਬਿਨਾਂ ਵਗ ਗਿਆ।
ਕਰਿਆ ਤਾਂ ਹੋਰ ਕੁਛ ਨਹੀਂ ਜਾ ਸਕਦਾ। ਉਹ ਕਰਦੀ ਹੈ ਸਰੀਕਾ ਮੇਰਾ ਜਾਣ ਕੇ ਵੀ ਇਹ ਪਈ ਹੈ, ਮੈਂ ਕੋਈ ਮਸਤੀ ਹੋਈ ਨਹੀਂ ਪਈ, ਠੀਕ ਹੈ ਨਾ? ਮੇਰੀ ਮਾਂ ਨੇ ਤਾਂ ਹੀ ਸਿਖਾਇਆ ਵੀ ਭਾਈ ਬੰਦਾ ਕੰਮਕਾਰ ਕਰਦਾ ਰਹਿਣਾ ਚਾਹੀਦਾ ਹੈ, ਉਹਦੇ ਹੱਡ ਪੈਰ ਚੱਲਦੇ ਰਹਿਣੇ ਚਾਹੀਦੇ ਨੇ। ਉਹਨੂੰ ਜਾ ਕੇ ਸਮਝਾ ਦੇ, ਰੋਟੀਆਂ ਪਕਾ ਲੂਗੀ ਚਾਰ। ਹਲੇ ਵੀ ਕੋਈ ਵਿਗੜਿਆ ਨਹੀਂ ਹੈਗਾ, ਬਾਪੂ ਗਿਆ ਨਹੀਂ ਕਿਤੇ, ਹੁਣ ਤਾਂ ਮੋੜ ਵੀ ਲਿਆਵਾਂਗੇ, ਫੋਨ ਕਰਕੇ ਬੁਲਾ ਲਾਂਗੇ।
ਪੁੱਛਦਾ ਭਾਬੀ ਜੇ ਬਣਾਊਗੀ।
ਆਹੋ, ਮੈਂ ਕੋਈ ਮਸਤੀ ਹੋਈ ਨਹੀਂ ਪੈਂਦੀ ਬਈ, 3 ਸਾਲਾਂ ਤੋਂ ਤੂੰ ਮੇਰੇ ਹੱਥਾਂ ਦੀਆਂ ਬਣੀਆਂ ਖਾ ਕੇ ਆਉਣਾ। ਆਪਣੇ ਕਿਹੜਾ ਮਾਂ ਤੀ ਵੀ ਉਹ ਪਕਾਉਂਦੀ ਤੀ ਉਰੇ।
ਉਹ ਭਾਬੀ ਮੰਨਦਾ ਗੱਲ, ਬਥੇਰਾ ਕਰਿਆ ਤੂੰ ਸਾਡਾ।
ਫੇਰ?
ਫੇਰ ਕੀ ਭਾਬੀ, ਹੁਣ ਬਾਪੂ ਨੂੰ ਤਾਂ ਰੋਟੀ ਦੇਣੀ ਏ ਪਊਗੀ, ਅਸੀਂ ਤਾਂ ਚੱਲ ਭੁੱਖੇ ਵੀ ਸਾਰ ਲਾਂਗੇ।
ਨਾ ਅਸੀਂ ਦਾ ਕੀ ਮਤਲਬ ਹੈ? ਤੇਰਾ ਕਹਿਣ ਦਾ ਮਤਲਬ ਤਾਂ ਇਹ ਹੈ ਵੀ ਹਲੇ ਵੀ ਮੇਰੀ ਗਲਤੀ ਹੋਈ, ਉਹਦੀ ਤਾਂ ਮੈਡਮ ਦੀ ਕੋਈ ਗਲਤੀ ਹੈ ਨਹੀਂ ਰਕਾਨ ਦੀ।
ਭਾਬੀ, ਗੱਲ ਮੈਨੂੰ ਗਲਤੀਆਂ ਗੁਲਤੀਆਂ ਦਾ ਨਹੀਂ ਪਤਾ, ਬਸ ਗੱਲ ਦੀ ਮੈਨੂੰ ਇਹ ਗੱਲ ਪਤਾ ਹੈ ਵੀ ਬਾਪੂ ਘਰੋਂ ਭੁੱਖਾ ਵਗ ਗਿਆ।
ਬਾਈ ਇਸ਼ੂ, ਮੇਰੀ ਗੱਲ ਸੁਣ, ਠੀਕ ਹੈ ਨਾ? ਹਰੇਕ ਚੀਜ਼ ਦਾ ਮੈਂ ਨਹੀਂ ਠੇਕਾ ਲਿਆ ਹੋਇਆ, ਜੇ ਮੈਂ ਵੱਡੀ ਆ ਦਾ ਮਤਲਬ ਐ ਨਹੀਂ ਵੀ ਸਾਰਾ ਕੰਮ ਮੈਂ ਹੀ ਕਰੂੰਗੀ। ਜਿੱਦੇ ਮੇਰੀ ਗਲਤੀ ਹੋਈ ਚਾਰ ਛਿੱਤਰ ਮਾਰਿਓ, ਮੈਂ ਮੁੜ ਕੇ ਆਉਂਦੀ ਵੀ ਨਹੀਂ, ਆਪੇ ਵਗ ਜੂੰਗੀ ਬਾਹਰ ਮੈਂ।
ਚੱਲ ਕੋਈ ਨਾ ਭਾਬੀ।
ਹਾਂ ਭਾਈ, ਮੈਂ ਕਰਦੀ ਆਰਾਮ। ਦੇਖ, ਮੈਂ ਤਾਂ 2 ਗੋਲੀਆਂ ਪਹਿਲਾਂ ਲੈ ਰੱਖੀਆਂ, ਨੱਕ ਮੇਰਾ ਬੰਦ ਹੋ ਰਿਹਾ, ਤੈਨੂੰ ਮੇਰੀ ਬਾਜ ਤੇ ਪਤਾ ਲੱਗਦਾ ਹੋਣਾ।
ਚੱਲ ਕੋਈ ਨਾ ਭਾਬੀ, ਉਹ ਤਾਂ ਤੇਰੇ ਬੋਲ ਤੋਂ ਹੀ ਪਤਾ ਲੱਗੀ ਜਾਂਦਾ ਵੀ ਤੈਨੂੰ ਜ਼ੁਕਾਮ ਹੋ ਰਿਹਾ, ਇਹ ਤਾਂ ਕੀ ਬਹਾਨਾ ਹੈ।